ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਹੀ ਜ਼ਿਲ੍ਹੇ 'ਚ ਹੋਈ ਗੋਲੀਬਾਰੀ, ਸਾਬਕਾ ਪੁਲਿਸ ਇੰਸਪੈਕਟਰ ਦੇ ਬੇਟੇ ਦੇ ਘਰ ਹੋਈ ਫਾਇਰਿੰਗ, ਅਣਪਛਾਤੇ ਤਿੰਨ ਫਾਇਰ ਕਰਕੇ ਫਰਾਰ। ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਸਮਾਜ ਵਿਰੋਧੀਆਂ ਦੇ ਹੌਸਲੇ ਅਸਮਾਨੀ ਉੱਡਦੇ ਨਜ਼ਰ ਆ ਰਹੇ ਹਨ ਕਿ ਮੁੱਖ ਮੰਤਰੀ ਪੰਜਾਬ ਦੇ ਆਉਣ ਤੋਂ ਪਹਿਲਾਂ ਹੀ ਬੀਤੀ ਰਾਤ ਦੋ ਵਜੇ ਦੇ ਕਰੀਬ ਅਣਪਛਾਤਿਆਂ ਵੱਲੋਂ ਪਿੰਡ ਗੋਸਲ ਦੇ ਵਸਨੀਕ ਸਾਬਕਾ ਪੁਲਿਸ ਇੰਸਪੈਕਟਰ ਦਰਸ਼ਨ ਸਿੰਘ ਦੇ ਬੇਟੇ ਪ੍ਰਗਟ ਸਿੰਘ ਦੇ ਘਰ ਤੇ ਫਾਇਰ ਕਰ ਦਿੱਤੇ, ਜਿਸ 'ਚ ਦੋ ਗੋਲੀਆਂ ਗੇਟ ਤੇ ਲੱਗੀਆਂ ਤੇ ਇੱਕ ਗੋਲੀ ਹਵਾ 'ਚ ਚਲਾ ਕੇ ਦੋਸ਼ੀ ਫਰਾਰ ਹੋ ਗਏ। ਪਿੰਡ ਦੇ ਸਰਪੰਚ ਹਰਵੰਸ ਸਿੰਘ ਨੇ ਦੱਸਿਆ ਕਿ ਰਾਤ ਕਰੀਬ ਸਵਾ ਦੋ ਵਜੇ ਦੀ ਘਟਨਾ ਹੈ। ਉਨ੍ਹਾਂ ਕਿਹਾ ਕਿ ਇਸ ਘਟਨਾ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਇੱਕ ਮਿੰਟ ਬਾਹਰ ਨਾ ਨਿਕਲੋ।
ਅਹ ਛੋਟੇ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਪਵਨ ਗੋਸਲ।
ਅਹ ਤੁਹਾਡੇ ਇੱਥੇ ਘਰ ਦੇ ਨੇੜੇ ਅਹ ਕੀ ਵਾਰਦਾਤ ਹੋਈ ਹੈ?
ਵਾਰਦਾਤ ਜੀ ਦੋ ਵੱਜ ਕੇ ਦਸ ਪੰਦਰਾਂ ਕੁ ਮਿੰਟ ਦੀ ਗੱਲ ਹੈ ਇਹ, ਤੇ ਫਾਇਰ ਹੋਇਆ ਇੱਥੇ ਇੱਕ ਪਹਿਲਾਂ, ਤੇ ਜਦੋਂ ਫਾਇਰ ਹੋਇਆ ਮੈਂ ਇੱਕੋ ਦਮ ਉੱਠ ਖੜਿਆ ਤੇ ਆਹ ਘਰ ਆ ਮੇਰਾ। ਉੱਠ ਕੇ ਤਾਂ ਮੈਂ ਅਹ, ਆਪਣੇ ਅਹ, ਜਾਲੀ ਵਾਲੇ ਦਰਵਾਜ਼ੇ ਰਾਹੀਂ ਦੇਖਿਆ ਤਾਂ ਇੱਥੇ ਮੁੰਡਾ ਸੀਗਾ, ਕਾਲੇ ਰੰਗ ਦੀ ਹੁੱਡੀ ਪਾਈ ਸੀ ਤੇ ਰੁਮਾਲ ਬੰਨਿਆ ਸੀ ਕਾਲੇ ਰੰਗ ਦਾ ਤੇ ਪਜਾਮਾ ਪਾਇਆ ਸੀਗਾ। ਤੇ ਉਹ ਇਧਰੋਂ ਫਾਇਰ ਕਰਦਾ ਕਰਦਾ, ਮਤਲਬ ਇੱਕ ਫਾਇਰ ਉਹਨੇ ਕੀਤਾ, ਇੱਧਰ ਨੂੰ ਤੁਰਿਆ ਆਉਂਦਾ ਸੀਗਾ, ਦੂ- ਉਹ ਕਰਨਾ ਚਾਹੁੰਦਾ ਸੀ ਹੋਰ ਫਾਇਰ, ਉਹ ਤੋਂ ਹੋਏ ਨਹੀਂ, ਉਹਦੇ ਪਤਾ ਨਹੀਂ ਵਿੱਚ ਗੋਲੀ ਗਾਲੀ ਫਸ ਗਈ ਚੈਂਬਰ ਚੂੰਬਰ ਚ, ਤੇ ਏਦਾਂ ਹੀ ਕਰਦਾ ਕਰਦਾ ਉੱਥੇ ਚਲ ਗਿਆ ਉਹ ਰੇਤੇ ਕੋਲ। ਫਿਰ ਉੱਥੇ ਆ ਕੇ ਉਹਨੇ ਦੂਜਾ ਫਾਇਰ ਕੀਤਾ। ਮੈਂ ਉੱਪਰੋਂ ਦੇਖਦਾ ਸੀ ਕੋਠੇ ਤੋਂ।
ਕਿੰਨੀ ਕੁ ਉਮਰ ਦਾ ਲੱਗਦਾ ਸੀ ਲਗਭਗ?
ਮੁੰਡਾ ਹੈਗਾ ਤਾਂ ਥੋੜਾ ਮਤਲਬ ਸਿਹਤ ਜਿਹੀ ਸੀਗੀ ਥੋੜੀ ਜਿਹੀ ਉਹਦੀ, ਭਾਰਾ ਜਿਹਾ ਸੀ, ਇੰਨਾ ਵੀ ਨਹੀਂ ਜ਼ਿਆਦਾ ਭਾਰਾ ਸੀਗਾ।
ਭਾਰਾ ਸਰੀਰ ਦਾ। ਤੇ ਗੱਡੀ ਤੇ ਗੱਡੀ ਦੇ ਵਿੱਚ ਆਈ?
ਮਤਲਬ ਗੱਡੀ ਗੱਡੀ ਸੀਗੀ ਮੇਰੇ ਹਿਸਾਬ ਨਾਲ, ਪਤਾ ਨਹੀਂ ਆਲਟੋ ਸੀ, ਪਤਾ ਨਹੀਂ ਆਈ ਟੈਨ ਸੀ, ਗੱਡੀ ਛੋਟੀ ਸੀ।
ਉਹ ਹੀ ਇਹ ਸਿਰਫ ਬਾਹਰ ਇੱਕੋ ਹੀ ਨਿਕਲਿਆ ਬੰਦਾ?
ਬਾਹਰ ਇੱਕੋ ਹੀ ਸੀਗਾ, ਇੱਕੋ ਬੰਦਾ ਦੇਖਿਆ ਆਪਾਂ, ਇੱਕੋ ਹੀ ਸੀ ਬੰਦਾ।
ਸਤਿ ਸ਼੍ਰੀ ਅਕਾਲ ਚਰਨਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਗੱਲ ਹੋਈ ਅੱਜ ਤੁਹਾਡੇ ਪਿੰਡ?
ਗੱਲ ਤਾਂ ਭਾਜੀ ਜਿੱਦਾਂ ਅਸੀਂ ਵੀ, ਮੈਂ ਵੀ ਥੋੜਾ ਲੇਟ ਹੀ ਸੀਗਾ ਜਿੱਦਾਂ, ਤੇ ਏਦਾਂ ਪਤਾ ਲੱਗਾ ਵੀ ਸ਼ਹਿਰੋਂ ਵੀ ਪਤਾ ਲੱਗਾ ਵੀ ਕਹਿੰਦੇ ਪਿੰਡ ਕੀ ਵਾਰਦਾਤ ਤੁਹਾਡੇ ਹੋਈ ਹੈ ਜੀ। ਮੈਂ ਕਿਹਾ ਵੀ ਸਾਨੂੰ ਰਾਤ ਦਾ ਤਾਂ ਕੁਝ ਨਹੀਂ ਪਤਾ ਲੱਗਾ, ਜਦ ਸਵੇਰੇ ਅਸੀਂ ਆ ਕੇ ਇੱਧਰ ਆਏ ਤਾਂ ਪਤਾ ਚੱਲਿਆ ਕਿ ਰਾਤ ਬੰਦੇ ਗੱਡੀ ਦੇ ਵਿੱਚ ਆਏ ਜੀ। ਗੱਡੀ ਦੇ ਵਿੱਚ ਆ ਕੇ ਤਿੰਨ ਨਹੀਂ ਫਾਇਰ, ਦੋ ਤਾਂ ਇੱਧਰ ਕਰ ਗਏ ਜੀ, ਤੀਜਾ ਜਾਣ ਲੱਗੇ ਕਰ ਗਏ। ਤੇ ਪਿੰਡ 'ਚ ਪਤਾ ਨਹੀਂ ਦਹਿਸ਼ਤ ਦਾ ਮਾਹੌਲ ਕੀ ਬਣਾ ਰਹੇ ਆ, ਕੀ ਕਰ ਰਹੇ ਆ ਜੀ ਬੜਾ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਉੱਦਾਂ ਭਾਜੀ ਕੋਈ ਨੁਕਸਾਨ ਤਾਂ ਰਾਤ ਦਾ ਸਮਾਂ ਸੀਗਾ ਜੀ, ਆਪਣੇ ਸਾਰੇ ਜਦੋਂ ਪਏ ਸੀਗੇ ਜੀ।
ਜਿਨ੍ਹਾਂ ਦੇ ਘਰ ਤੇ ਗੋਲੀ ਚੱਲੀ ਉਹਨਾਂ ਦਾ ਕੀ ਨਾਂ ਆ?
ਇਹ ਸਰਦਾਰ ਦਰਸ਼ਨ ਸਿੰਘ ਰਿਟਾਇਰ ਇੰਸਪੈਕਟਰ ਹੈ ਜੀ, ਤੇ ਇਹਨਾਂ ਦਾ ਬੇਟਾ ਹੈ ਜਿਹੜਾ ਪ੍ਰਗਟ ਸਿੰਘ ਦਾ, ਇਹ ਇਹ ਘਰ ਉਹਨਾਂ ਦਾ ਹੈ ਜੀ। ਤੇ ਰਾਤ ਦੇ ਸਮੇਂ ਤੇ ਇੱਧਰ ਤਾਂ ਉਹ ਮੌਜੂਦ ਨਹੀਂ ਹੁੰਦੇ ਜਿੱਦਾਂ ਜੀ, ਤੇ ਉਹ ਦੂਜੇ ਘਰ ਆਪਣੇ ਉੱਥੇ ਰਹਿੰਦੇ ਆ। ਤੇ ਸਵੇਰੇ ਜਦ ਦੇਖਿਆ ਤਾਂ ਪਹਿਲਾਂ ਤਾਂ ਉਹਨਾਂ ਨੂੰ ਵੀ ਨਹੀਂ ਸੀਗਾ ਇਹਦੇ ਬਾਰੇ ਵੀ ਵੀ ਇਹ ਵਾਰਦਾਤ ਕੋਈ ਗੋਲੀ ਵਗੈਰਾ ਦਾ, ਤੇ ਉਹਨੇ ਕਿਹਾ ਵੀ ਪਤਾ ਨਹੀਂ ਰਾਤ ਕਿਸੇ ਨੇ ਸ਼ਰਾਰਤ ਕੀਤੀ ਹੈ, ਤੇ ਸ਼ੀਸ਼ਾ ਵਗੈਰਾ ਭੰਨ ਗਏ। ਜਦ ਫਿਰ ਗੰਭੀਰਤਾ ਨਾਲ ਦੇਖਿਆ ਤਾਂ ਫਿਰ ਪਤਾ ਚੱਲਿਆ ਫਿਰ ਗੋਲੀ ਤੇ ਚਲਾ ਕੇ ਗਏ।
ਤੁਹਾਡਾ ਨਾਮ ਕੀ ਆ ਤੇ ਪਿੰਡ ਕਿਹੜਾ?
ਅਹ ਤਲਵੰਤ ਸਿੰਘ ਸਰਪੰਚ ਹੈ ਮੌਜੂਦਾ ਜੀ, ਤੇ ਪਿੰਡ ਗੋਸਲਿਆ ਜੀ। ਤੇ
ਅੱਜ ਤੁਹਾਡੇ ਪਿੰਡ ਪਤਾ ਲੱਗਾ ਕਿ ਕੋਈ ਗੋਲੀ ਚੱਲਣ ਦੀ ਵਾਰਦਾਤ ਹੋਈ ਆ।
ਹਾਂ ਜੀ, ਮੈਨੂੰ ਅਹ, ਸਵੇਰੇ ਪਤਾ ਲੱਗਾ ਜੀ ਆਪਣੇ ਉਸ ਵੇਲੇ ਉਸ ਵੇਲੇ ਮੈਂ ਆ ਗਿਆ ਜੀ ਸੁਣ ਕੇ। ਪਿੰਡ ਹੋਣ ਦੇ ਨਾਤੇ ਵੀ ਇੱਧਰ ਭਾਈ ਸਾਬਕਾ ਸਰਪੰਚ ਅਰਜੀਤ ਸਿੰਘ ਵੀ ਆ ਗਏ, ਸਾਰੇ ਹੋਰ ਜੀ ਪਦਵੰਤੇ ਸੱਜਣ ਮੁੰਡੇ ਨੇ, ਪਰਮਜੀਤ ਸਿੰਘ ਉਹ ਸਾਡੇ ਪੰਮੀ ਸੀਗਾ, ਉਹਨਾਂ ਦੇ ਲੜਕੇ ਨੂੰ ਵੀਡੀਓ ਬਣਾਈ ਰਾਤ ਨੂੰ ਸ਼ਾਮ ਜੀ ਦੋ ਤਿੰਨ ਵਾਰਾਂ। ਉਹ ਹੁਣ ਵੀ ਸਾਰੇ ਮੁਲਾਜ਼ਮ ਪੁਲਿਸ ਵਾਲੇ ਸਾਰੇ ਪਹੁੰਚ ਗਏ ਜੀ।
ਕਿਹਦਾ ਘਰ ਵਾ ਜਿੱਥੇ ਗੋਲੀ ਚੱਲੀ ਆ?
ਇਹ ਸਰਦਾਰ ਦਰਸ਼ਨ ਸਿੰਘ ਇੰਸਪੈਕਟਰ ਹੈ ਜੀ, ਉਹਨਾਂ ਦਾ ਲੜਕਾ ਵੀ ਪੁਲਿਸ ਵਿੱਚ ਹੈ ਜਰਨੈਲ ਸਿੰਘ ਜੀ, ਤੇ ਉਹਨਾਂ ਦੇ ਪ੍ਰਗਟ ਸਿੰਘ ਦਾ ਘਰ ਹੈ ਜੀ, ਉਹਨਾਂ ਦਾ ਭਰਾ ਇਟਲੀ 'ਚ ਰਹਿੰਦਾ ਜੀ। ਤੇ ਮੇਨ ਇਹ ਚਾਚਾ ਸਾਡਾ ਇੰਸਪੈਕਟਰ ਸਾਰਾ ਇੱਥੇ ਡੀਲਿੰਗ ਇਹੀ ਕਰਦੇ ਜੀ ਘਰ ਦੇ ਵਿੱਚ, ਕਿਉਂਕਿ ਉਹ ਇਟਲੀ 'ਚ ਆ, ਇਹਨਾਂ ਦੇ ਜਰਨੈਲ ਹੁਣ ਮੌਜੂਦਾ ਘਰ 'ਚ ਰਹਿੰਦੇ ਜੀ ਇਹ ਪਰਿਵਾਰ। ਤੇ ਜੋ ਹੋਇਆ ਜੀ ਦੁੱਖ ਦੁਖਦਾਈ ਘਟਨਾ ਹੈ ਜੀ ਸਾਰੇ।
ਕੋਈ ਕਿਸੇ ਦੇ ਗੋਲੀ ਲੱਗੀ ਤਾਂ ਨਹੀਂ?
ਨਹੀਂ ਲੱਗੀ ਕੋਈ ਨਹੀਂ ਜੀ ਹੈਗੀ, ਅਲਾ- ਅਲਰਟ ਹੋਣ ਵਾਲੀ ਗੱਲ ਹੈ ਜੀ।
ਕਿੰਨੀਆਂ ਕਿੰਨੀਆਂ ਕੁ ਚੱਲੀਆਂ ਗੋਲੀਆਂ?
ਅਹ ਤਿੰਨ ਕੁ ਗੋਲੀਆਂ ਤਾਂ ਅਨੁਭਵ ਹੁੰਦਾ ਹੀ ਆ ਜੀ, ਮ- ਦੀਦੀਆਂ ਹੀ ਆ ਜੀ ਜਿਹੜੀਆਂ ਕਿ ਬਾਕੀ ਹੋਰ ਉੱਥੇ ਸ਼ਾਇਦ ਪਿੱਛੇ ਹੋ ਕੇ ਹੋਰ ਰਾਉਂਡ ਕੀਤਾ ਹੋ ਤੇ ਜਿਹੜੇ ਬੱਚੇ।
ਅੰਦਾਜ਼ਾ ਕਿੰਨੇ ਕੁ ਵਜੇ ਦੀ ਗੱਲ ਦਾ ਇਹ ਰਾਤ?
ਅਹ ਦੋ ਸਵਾ ਦੋ ਤੇਰਾਂ ਤੋਂ, ਦੋ ਤੇਰਾਂ ਤੋਂ ਦ- ਜਿਹੜਾ ਲੋਕੇਸ਼ਨ ਆਈ ਆ ਜੀ ਕੈਮਰਿਆਂ ਦੀ, ਦੋ ਤੇਰਾਂ ਤੋਂ ਲੱਗੇ ਦੋ ਇੱਕ- ਦੋ ਇੱਕੀ ਤਾਈਂ ਜੀ ਮਤਲਬ ਫਾਇਰ ਹੋਏ ਆ ਜੀ ਤੇ ਬਾਕੀ ਉਹ ਕੈਮਰੇ ਹਾਂਜੀ, ਕੈਮਰੇ ਬਾਕੀ ਉਹ ਸਾਰੇ ਭੋਗਦੇ ਆ ਜੀ।
ਫਾਇਰ ਹੋਏ? ਮਤਲਬ ਪੰਜ ਸੱਤ ਮਿੰਟ ਫਾਇਰ ਹੋਏ ਆ।
ਹਾਂਜੀ।